ਜੁੜ ਜਾਓ ਜੀ, ਫਿਰ live ਨੂੰ ਸ਼ੁਰੂ ਕਰੀਏ। ਤੁਸੀਂ ਕੈਪਸ਼ਨ ਪੜ੍ਹ ਲਈ ਹੋਣੀ ਆ। ਜੁੜ ਜਾਓ, ਜੁੜ ਜਾਓ PB32 Nawanshahr ਦੇ ਪਿਆਰੇ ਸਤਿਕਾਰਯੋਗ ਪਰਿਵਾਰਕ ਮੈਂਬਰੋ। ਜਿੱਦੇ ਹੀ ਤੁਹਾਡਾ ਥੰਬਸ ਅਪ ਸ਼ੁਰੂ ਹੋਇਆ, ਆਪਾਂ ਗੱਲਬਾਤ ਸ਼ੁਰੂ ਕਰ ਦੇਣੀ ਹੈ। ਔਰ Nawanshahr ਦੇ ਵਿੱਚ ਅਸੀਂ ਮੌਜੂਦ ਹਾਂ ਜੀ। ਤਸਵੀਰਾਂ ਤੁਹਾਨੂੰ ਨਾਲ ਦੀ ਨਾਲ ਦਿਖਾ ਦਵਾਂ। ਬੱਸ ਅੱਡੇ ਦੇ ਨਜ਼ਦੀਕ ਅਸੀਂ ਮੌਜੂਦ ਹਾਂ। ਤਾਂ ਥੰਬਸ ਅਪ ਕਰ ਦਿਓ ਜੀ, ਅਸੀਂ ਫਿਰ ਵੀਡੀਓ ਤੇ ਗੱਲਬਾਤ ਸ਼ੁਰੂ ਕਰੀਏ। Nawanshahr ਬੱਸ ਅੱਡੇ ਦੇ ਬਹੁਤ ਨਜ਼ਦੀਕ ਹਾਂ ਅਸੀਂ। ਸਤਿ ਸ਼੍ਰੀ ਅਕਾਲ ਜੀ। ਸਤਿ ਨਹੀਂ, ਮਿਹਰਬਾਨੀ। ਤਸਵੀਰਾਂ ਤੁਸੀਂ ਪਹਿਲਾਂ ਦੇਖ ਲਓ, ਫਿਰ ਉਸ ਤੋਂ ਬਾਅਦ ਥੰਬਸ ਅਪ ਸ਼ੁਰੂ ਹੁੰਦਾ ਨਾਲ ਹੀ ਅਸੀਂ ਗੱਲਬਾਤ ਸ਼ੁਰੂ ਕਰ ਦੇਣੀ ਹੈ। ਕਿ ਸਾਡੀ ਪਾਰਟੀ ਵਾਅਦਿਆਂ ਦੀ ਪੱਕੀ ਹੈ, ਕਿ ਸਾਡੀ ਪਾਰਟੀ ਵਾਅਦਿਆਂ ਦੀ ਪੱਕੀ ਹੈ, ਅਸੀਂ ਜਿੱਤ ਕੇ ਲੋਕਾਂ ਦਾ ਜੀਵਨ ਪੱਧਰ ਉੱਚਾ ਕਰਾਂਗੇ। ਹਰ ਇੱਕ ਪਾਰਟੀ ਇਹੀ ਗੱਲ ਕਹਿੰਦੀ ਸਾਥੀਓ, ਹਰ ਇੱਕ ਪਾਰਟੀ ਇਹੀ ਗੱਲ ਕਹਿੰਦੀ ਸਾਥੀਓ। ਆ ਭਾਸ਼ਣਾਂ ਦੀ ਭਾਸ਼ਾ ਜਿਹੜੀ ਵੱਖਰੀ ਜਿਹੀ ਹੁੰਦੀ ਹੈ, ਆ ਭਾਸ਼ਣਾਂ ਦੀ ਭਾਸ਼ਾ ਬੜੀ ਵੱਖਰੀ ਜਿਹੀ ਹੁੰਦੀ ਹੈ, ਜਿਹੜੀ ਮੇਰੇ ਸਮਝ ਨਹੀਂ ਪੈਂਦੀ ਸਾਥੀਓ, ਜਿਹੜੀ ਮੇਰੇ ਸਮਝ ਨਹੀਂ ਪੈਂਦੀ ਸਾਥੀਓ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਆ ਦੋ ਕੁ ਦਿਨ ਹੋ ਗਏ ਵੀ ਪਬਲਿਕ ਘੱਟ ਜੁੜ ਰਹੀ ਹੈ। ਕੱਲ ਤੱਕ ਤਾਂ ਬਹੁਤ ਜੁੜ ਰਹੀ ਸੀ, ਮੇਰਾ ਖਿਆਲ ਅੱਜ ਘੱਟ ਗਈ ਹੈ। ਵੀ ਜੇ ਦੇਖੀ ਕੀ ਚੱਕਰ ਲੱਗਦਾ, ਮੈਨੂੰ ਲੱਗਦਾ ਰੀਚ ਰੂਚ ਤਾਂ ਨਹੀਂ ਘਟਾਤੀ ਕਿਤੇ ਸਾਡੀ। ਚਲੋ ਐਨੀਵੇ ਗੱਲ ਕਰ ਲੈਂਦੇ ਜੀ, ਕਿਉਂਕਿ ਮੈਨੂੰ ਕਈ ਅੱਜ ਵੀਰਾਂ ਦੀ ਕਾਲ ਆਈ ਕਿ ਤੁਸੀਂ ਪੋਲੀਟੀਕਲ Party's ਨੂੰ ਕਵਰ ਨਹੀਂ ਕਰ ਰਹੇ। ਕੱਲ ਪਰਸੋਂ ਵੀ ਮੈਨੂੰ ਦੋ ਕੁ ਜਾਣੇ ਨੇ ਕਿਹਾ, ਤਾਂ ਅਸੀਂ ਦੱਸ ਦਈਏ ਕਿ ਪਿਛਲੇ ਤਕਰੀਬਨ 1.5-2 ਸਾਲ ਤੋਂ ਅਸੀਂ ਪੋਲੀਟੀਕਲ Party's ਨੂੰ ਕਵਰ ਕਰਨਾ ਬੰਦ ਕੀਤਾ ਹੋਇਆ, ਕਿਉਂਕਿ ਜਦ ਤੱਕ ਲੀਡਰ ਆ ਕੇ ਪਬਲਿਕ ਦੇ ਹਿੱਤ ਦੀ ਗੱਲ ਨਹੀਂ ਕਰਦੇ ਤਾਂ ਉਹਨਾਂ ਨੂੰ ਕਵਰ ਕਰਨ ਦਾ ਸਵਾਦ ਵੀ ਕੀ ਆ। ਮਤਲਬ ਲੀਡਰਾਂ ਨੇ ਜੇ ਆ ਕੇ ਇੱਕ ਦੂਜੇ ਤੇ ਤਵੇ ਹੀ ਲਾਉਣੇ ਆ, ਜੇ ਲੀਡਰਾਂ ਨੇ ਸਟੇਜਾਂ ਤੇ ਆ ਕੇ ਇੱਕ ਦੂਜੇ ਖਿਲਾਫ ਹੀ ਬੋਲਣਾ ਔਰ ਚੁਟਕਲੇ ਸੁਣਾਉਣੇ ਆ, ਚੰਗਾ ਮਾੜਾ ਪੁਰਾਣਿਆਂ ਨੂੰ, ਪੁਰਾਣਿਆਂ ਨੇ ਨਵਿਆਂ ਨੂੰ, ਨਵਿਆਂ ਨੇ ਇੱਕ ਦੂਜੇ ਨੂੰ ਤਾਂ ਬੋਲੀ ਜਾਣਾ, ਉਹਦਾ ਫਾਇਦਾ ਕੀ ਆ। ਔਰ ਹੁਣ ਲੋਕ ਸਭਾ ਇਲੈਕਸ਼ਨਸ ਆ ਰਹੇ ਆ, ਅਸੀਂ ਤਾਂ ਇਹੀ ਉਮੀਦ ਕਰਦੇ ਹਾਂ ਕਿ ਜਿਨ੍ਹਾਂ ਨੇ ਕੁਝ ਕੀਤਾ ਲੋਕਾਂ ਲਈ, ਜਦੋਂ ਪਬਲਿਕ ਵਿੱਚ ਜਾਣਗੇ ਤਾਂ ਪਬਲਿਕ ਆਪ ਹੀ ਉਹਨਾਂ ਦਾ ਸਵਾਗਤ ਕਰੇਗੀ। ਜਿਨ੍ਹਾਂ ਨੇ ਕੁਝ ਕੀਤਾ ਹੀ ਨਹੀਂ, ਲੋਕਾਂ ਨੂੰ ਸਿਰਫ ਤੇ ਸਿਰਫ ਬੁੱਧੂ ਬਣਾਇਆ, ਡਰ ਤਾਂ ਉਹਨਾਂ ਨੂੰ ਹੀ ਲੱਗੂਗਾ ਨਾ। ਸੋ ਇਸ ਕਰਕੇ ਅਸੀਂ ਹਾਲੇ ਤੱਕ ਕਿਸੇ ਵੀ ਪੋਲੀਟੀਕਲ ਪਾਰਟੀ ਨੂੰ ਕਵਰ ਨਹੀਂ ਕੀਤਾ। ਮੇਰੇ ਖਿਆਲ 1.5 ਸਾਲ ਹੋ ਗਿਆ, ਪ੍ਰੋਪਰਲੀ ਅਸੀਂ ਇਸ ਪਾਸੇ ਜਾਂਦੇ ਹੀ ਨਹੀਂ।
ਔਰ ਨਾ ਹੀ ਤੁਹਾਨੂੰ ਐਵੇਂ ਕਹਾਂ ਕਿ ਹਾਲੇ ਤੱਕ ਸਾਡੇ ਦਿਲ ਨੂੰ ਕੋਈ ਲੱਗਾ, ਪਰ ਜੇ ਕੋਈ ਐਦਾਂ ਮਹਿਸੂਸ ਕਰਾਊਗਾ ਕਿ ਜਿਹੜਾ ਮਰਜ਼ੀ ਮੇਰੇ ਤੋਂ ਸਵਾਲ ਪੁੱਛ ਲਓ ਪਬਲਿਕ ਦੇ ਹਿੱਤ ਦਾ, ਜੇ ਕੋਈ ਕਹੂਗਾ ਕਿ ਆਹ ਯਾਰ ਬੰਦੇ ਕਿਵੇਂ ਕਹਿੰਦੇ ਸਾਨੂੰ ਦਿਖਾ ਦਿਆ ਕਰੋ ਜਾਂਦੇ ਜਾਂਦੇ, ਲੈ ਦਿਖਾਤਾ ਤੈਨੂੰ ਅੱਜ। ਤੇ ਜੇ ਕੋਈ ਲੱਗੂਗਾ ਸਾਨੂੰ ਕਿ ਪਬਲਿਕ ਦੇ ਹਿੱਤ ਦੀ ਗੱਲ ਕਰ ਰਿਹਾ, ਪਬਲਿਕ ਦੇ ਬੈਨੀਫਿਟ ਦੀ ਗੱਲ ਕਰ ਰਿਹਾ, ਔਰ ਜਿਹੜਾ ਕੋਈ ਸਾਨੂੰ ਕਹੂਗਾ ਕਿ ਜਿਹੜਾ ਮਰਜ਼ੀ ਸਾਡੇ ਤੋਂ ਸਵਾਲ ਪੁੱਛ ਲਓ, ਸਵਾਦ ਤਾਂ ਤਾਂ ਆਉਂਦਾ ਨਾ ਵੀ ਸਵਾਲਾਂ ਨਾਲ ਜਵਾਬ ਖਹਿਣ ਤੇ ਜਵਾਬਾਂ ਨਾਲ ਸਵਾਲ ਖਹਿਣ। ਪਰ ਜੇ ਸਿਰਫ ਬੋਤਲ ਚੋਂ ਤੇਲ ਕੱਢ ਕੇ ਹਉਮੈ ਦੀ ਮਾਲਿਸ਼ ਕਰਨੀ, ਅਗਲੇ ਦੇ ਪੈਰ ਘੁੱਟਣੇ, ਉਹਦਾ ਫਿਰ ਫਾਇਦਾ ਕੀ ਹੈ? ਉਹ ਕੰਮ ਸਾਨੂੰ ਨਹੀਂ ਆਉਂਦਾ। ਇਸ ਕਰਕੇ ਅਸੀਂ ਜਿਹੜੀ ਕਵਰੇਜ ਥੋੜੀ ਘੱਟ ਕੀਤੀ। ਬਾਕੀ ਤੁਸੀਂ ਕਮੈਂਟਸ ਜਿਹੜੇ ਜ਼ਰੂਰ ਸਾਡੇ ਤੱਕ ਅੱਪੜਦੇ ਕਰੀ ਚੱਲੋ, ਆਪਾਂ ਗੱਲਬਾਤ ਦਾ ਸਿਲਸਿਲਾ ਤੋਰੀ ਰੱਖਦੇ ਹਾਂ। ਇਸ ਸਮੇਂ ਅਸੀਂ nawanshahr ਚੰਡੀਗੜ੍ਹ ਰੋਡ ਤੇ ਹਾਂ ਜੀ, ਔਰ ਸਾਡਾ ਤਾਂ ਲੀਡਰ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਿਹਾ ਜੀ, ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਸਾਡੇ ਲੀਡਰ ਨੇ, ਔਰ ਅਸੀਂ ਤਾਂ ਇਹਨਾਂ ਨੂੰ ਹੀ ਆਪਣੇ ਲੀਡਰ ਮੰਨਦੇ ਹਾਂ, ਕਿਉਂਕਿ ਕੁਰਬਾਨੀ ਕਰਨੀ ਬਹੁਤ ਵੱਡੀ ਗੱਲ ਹੈ, ਆਪਣਾ ਆਪ ਵਾਰਨਾ, ਔਰ ਇੰਨੀ ਛੋਟੀ ਜਿਹੀ ਉਮਰ 'ਚ, ਤੇ ਸਾਡੇ ਲਈ ਬਹੁਤ ਸਤਿਕਾਰਯੋਗ ਨੇ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ। ਐਡਾ ਜਿਗਰਾ ਕੋਈ ਨਹੀਂ ਕੱਢ ਸਕਦਾ ਅੱਜ ਕੱਲ੍ਹ ਦੇ ਜ਼ਮਾਨੇ 'ਚ, ਨਹੀਂ ਕੱਢ ਸਕਦਾ ਕੋਈ। ਸਾਥੀਓ, ਕਮੈਂਟਸ ਨਹੀਂ ਅਪੀਅਰ ਕਰ ਰਹੇ, ਮੈਨੂੰ ਲੱਗਦਾ ਕੋਈ ਐਰਰ ਆ ਗਿਆ ਜਿਹਦੇ ਕਰਕੇ ਮੈਨੂੰ ਇਹ ਵੀ ਨਹੀਂ ਸ਼ੋਅ ਕਰ ਰਿਹਾ ਕਿ ਕਿੰਨੇ ਭੈਣ ਭਰਾ ਦੇਖ ਰਹੇ ਆ, ਨਾ ਉਹਨਾਂ ਦੀ ਤਸਵੀਰਾਂ ਸ਼ੋਅ ਕਰ ਰਹੀਆਂ, ਨਾ ਮੈਸੇਜ ਸ਼ੋਅ ਕਰ ਰਿਹਾ। ਚਲੋ ਮੈਨੂੰ ਲੱਗਦਾ ਜਿਹੜਾ ਮੈਸੇਜ ਮੈਂ ਤੁਹਾਡੇ ਤੱਕ ਪਹੁੰਚਾਉਣਾ ਸੀ ਉਹ ਪਹੁੰਚ ਗਿਆ, ਤੇ ਬਹੁਤ ਜਲਦੀ ਅਸੀਂ ਖਬਰਾਂ ਲੈ ਕੇ ਹੋਰ ਪਹੁੰਚ ਰਹੇ ਹਾਂ। ਔਰ ਆਪ ਸਭ ਨੂੰ ਪਤਾ ਹੀ ਆ ਪਿਛਲੇ 1.5-2 ਸਾਲ ਤੋਂ ਜਿੱਦਾਂ ਜਿੱਦਾਂ ਅਸੀਂ ਸਮਝ ਰਹੇ ਹਾਂ ਲੋਕਾਂ ਦੀ ਮੁਸੀਬਤਾਂ ਨੂੰ, ਉਸੇ ਉੱਦਾਂ ਉੱਦਾਂ ਹੀ ਅਸੀਂ ਤੁਹਾਡੇ ਅੱਗੇ। ਪ੍ਰਿੰਸ ਭਾਟੀਆ ਜੀ ਕਹਿ ਰਹੇ, you are always in favour of public, you also must try. ਐ ਨਹੀਂ ਭਾਜੀ, ਧੋ ਕੇ ਰੱਖ ਦੇਣਾ ਸਾਨੂੰ, ਬਹੁਤ ਹੰਡਿਓ ਲੋਕ ਫਿਰਦੇ ਆ। ਔਰ ਪ੍ਰਿੰਸ ਭਾਟੀਆ ਜੀ ਇਹ ਵੀ ਬੜੇ ਅੱਛੇ ਵੱਡੇ ਵੀਰ ਨੇ ਸਾਡੇ, ਔਰ ਇਹਨਾਂ ਕੋਲ ਬੜੇ ਨੰਬਰ ਦੂਜੇ ਆ ਕਿਹੜੇ ਹੁੰਦੇ ਪ੍ਰਾਈਵੇਟ VIP number ਇਹਨਾਂ ਕੋਲ ਬੜੇ ਮਿਲਦੇ ਆ। ਕੋਠੀ ਰੋਡ ਤੇ ਦੁਕਾਨ ਇਹਨਾਂ ਦੀ ਭਾਟੀਆ ਮੋਬਾਈਲਸ ਦੀ, ਜਾਇਆ ਹੀ ਉਹ, ਸਾਡਾ ਨਾਮ ਲੈ ਲਿਓ, ਡਿਸਕਾਊਂਟ ਦੇ ਦੋਗੇ। ਪ੍ਰਿੰਸ ਭਾਟੀਆ ਜੀ VIP number available ਇਹਨਾਂ ਕੋਲ ਬੜੇ ਨੇ। ਭਾਟੀਆ ਜੀ ਮੈਂ ਵੀ ਆਉਣਾ, ਮੈਨੂੰ ਵੀ 32 32 32 32 32 ਕਰਕੇ ਨੰਬਰ ਦੇ ਦਿਓ, ਤਾਂ ਜੋ ਲੋਕਾਂ ਨੂੰ ਜਦੋਂ ਲੱਗੇ ਕਿ ਕੋਈ ਪ੍ਰੋਬਲਮ ਹੈ ਸਾਡੇ ਪਰਿਵਾਰਕ ਮੈਂਬਰਾਂ ਨੂੰ, 98 ਲਾ ਕੇ 32 32 32 32 32 ਲਾ ਲੈਣ ਤਾਂ ਘੰਟੀ ਵੱਜ ਜਾਵੇ। ਕਿਉਂ?
ਮੈਂ ਚਾਹੁੰਦਾ ਸੀ ਕਿ ਕਮੈਂਟਸ ਆਣ, ਕੁਝ ਗੱਲਬਾਤ ਕਰੀਏ, ਲੇਕਿਨ ਮੈਨੂੰ ਸ਼ੋਅ ਨਹੀਂ ਕਰ ਰਹੇ ਨਾ ਕਮੈਂਟਸ। ਇੱਕ ਭਾਟੀਆ ਸਾਹਿਬ ਦਾ ਹੀ ਆਇਆ ਤੇ ਮੌਸਮ ਦੇਖੋ ਕਿੱਦਾਂ ਬਦਲ ਰਿਹਾ, ਪਰ ਮੌਸਮ ਨਾਲੋਂ ਛੇਤੀ ਲੀਡਰ ਬਦਲਦੇ ਪਏ ਆ। ਅੱਜ ਕਿਸੇ ਪਾਰਟੀ 'ਚ, ਕੱਲ ਕਿਸੇ ਪਾਰਟੀ 'ਚ, ਕੱਲ ਨੂੰ ਕਿਸੇ ਪਾਰਟੀ ਲਈ ਜਾਨ ਦੇ ਦਾਂਗੇ, ਪਰਸੋਂ ਨੂੰ ਕਿਸੇ ਪਾਰਟੀ ਲਈ ਜਾਨ ਦੇ ਦਾਂਗੇ। ਹੈ ਸਵੇਰੇ ਕਿਸੇ ਦਾ ਪਾਰਟੀ 'ਚ, ਸ਼ਾਮੀ ਕਿਸੇ ਦਾ।
ਹੂੰ।
ਹੁਣ ਤਾਂ ਇੱਥੇ ਬਿੱਲੇ ਜੇ ਵੀ ਲਾਉਣ ਲੱਗ ਪਏ ਛਾਤੀ ਤੇ। ਸੁਖਜਿੰਦਰ ਬੱਸਣ, ਤੁਹਾਡੇ ਭਾਜੀ ਤੁਹਾਡਾ ਨਾਮ ਲੈ ਕੇ ਜਾਵਾਂਗਾ, ਕਿੰਨਾ ਡਿਸਕਾਊਂਟ ਮਿਲੇਗਾ ਦੱਸਿਓ। ਆ ਪ੍ਰਿੰਸ ਭਾਟੀਆ ਜੀ ਕਮੈਂਟ 'ਚ ਹੀ ਦੱਸ ਦਿਓ, ਕਹਿੰਦੇ ਤੁਹਾਡਾ ਨਾਮ ਲੈ ਕੇ VIP number ਲੈਣ ਆਉਣਾ, ਕਰ ਲਓ, ਤੁਹਾਨੂੰ ਇੱਕ ਕਸਟਮਰ ਮਿਲ ਗਿਆ। ਚਲੋ, ਇਹ PB32 ਦੀ ਦਰਸ਼ਕਾਂ ਦੀ ਤਾਕਤ, PB32 ਦੇ ਦਰਸ਼ਕਾਂ ਦੀ ਤਾਕਤ ਹੈ, ਪਿਆਰ ਦੀ ਤਾਕਤ। ਸਭ ਸਾਡੇ ਅਜੀਜ਼ ਨੇ, ਸਭ ਸਾਡੇ ਵੱਡੇ ਨੇ, ਸਭ ਸਾਡੇ ਸਤਿਕਾਰਯੋਗ ਨੇ। ਔਰ ਚਲੋ ਹੋਰ ਕੋਈ ਕਮੈਂਟਸ ਨਹੀਂ ਆ ਰਹੇ ਤਾਂ ਮੈਨੂੰ ਕੋਈ ਗੱਲ ਵੀ ਨਹੀਂ ਸੁੱਝਦੀ ਪਈ, ਕਿਉਂਕਿ ਕਮੈਂਟਸ ਆਉਂਦੇ ਰਹਿਣ ਤਾਂ ਨਾਲ ਦੀ ਨਾਲ ਗੱਲ ਵੀ ਚੱਲਦੀ ਰਹਿੰਦੀ ਆ। ਕਿਉਂਕਿ ਮੈਂ ਅੱਜ ਸੋਚਿਆ ਸੀ ਕਿ ਬਿਲਕੁਲ ਅਨਪ੍ਰਿਪੇਅਰਡ ਜੇ ਹੋ ਕੇ ਗੱਲ ਕਰਨੀ ਆ, ਤੇ ਆਪਣਾ ਇੱਕ ਕੱਲ੍ਹ ਨੂੰ ਗਾਣਾ ਅਸੀਂ ਡ੍ਰੌਪ ਕਰਾਂਗੇ ਵੈਸੇ ਹੀ ਨਾਰਮਲ ਗਾ ਕੇ। ਉਹ ਗਾਣਾ ਇਦਾਂ ਹੈ ਕਿ ਸਾਡੇ ਵੈਰੀ ਨੇ ਉਹ ਦਿੱਲੀਏ ਜਿਹੜੇ ਵੈਰੀ ਪੰਜਾਬ ਦੇ, ਸਾਡੇ ਵੈਰੀ ਨੇ ਉਹ ਦਿੱਲੀਏ ਜਿਹੜੇ ਵੈਰੀ ਪੰਜਾਬ ਦੇ, ਸਾਰੇ ਵੈਰੀ ਨੇ ਉਹ ਦਿੱਲੀਏ ਜਿਹੜੇ ਵੈਰੀ ਪੰਜਾਬ ਦੇ। ਤਾਂ ਉਹ ਤੇ ਥੋੜਾ ਜਿਹਾ ਕੰਮ ਰਹਿੰਦਾ, ਜਿੱਦਾਂ ਹੀ ਕੰਮ ਪੂਰਾ ਹੁੰਦਾ ਤਾਂ ਗਾਣਾ ਕੱਲ ਡ੍ਰੌਪ ਕਰ ਦਿਆਂਗੇ। ਔਰ ਹਰ ਹਫ਼ਤੇ ਇੱਕ ਗਾਣਾ ਡ੍ਰੌਪ ਕਰਨ ਦੀ ਕੋਸ਼ਿਸ਼ ਕਰਾਂਗੇ। ਭਾਟੀਆ ਸਾਹਿਬ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਸਾਡੀ ਫੀਲਡ 'ਚ ਆ ਜਾਓ, ਤੁਹਾਡੀ 'ਚ ਨਹੀਂ, ਸਾਡੀ ਮਿਊਜ਼ਿਕ ਵਾਲੀ ਫੀਲਡ ਹੀ ਵਧੀਆ, ਉਹਦੇ ਨਾਲ ਹੀ ਲੋਕਾਂ ਨੂੰ ਜਾਗਰਤ ਕਰੀ ਜਾਈਏ ਤਾਂ ਬਹੁਤ ਵਧੀਆ ਗੱਲ ਹੋਊਗੀ। ਚਲੋ ਜੀ, ਮੱਖਣ ਹੰਸਰੋ ਲੈ ਸਾਡੇ ਭਰਾ ਹੀ ਆ ਰਹੇ ਅੱਜ ਸਾਰੇ ਵੱਡੇ ਭਰਾ। ਸੂਰੀ ਸਾਹਿਬ, ਅੱਜ ਕੱਲ੍ਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਵਰਗੀ ਪੱਗ ਬੰਨ੍ਹ ਕੇ ਵੀ ਭਗਤ ਸਿੰਘ ਬਾਰੇ ਦੱਸੀ ਜਾਂਦੇ ਆ, ਕਿਤੇ ਭੁਲੇਖਾ ਨਾ ਖਾ ਜਾਓ। ਨਾ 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 ਜੀ, ਮੇਰਾ ਇੱਕ ਇਹ ਵੀ ਗਾਣਾ ਹੈ ਜੀ ਕਿ ਭਾਵੇਂ ਚੀਨੀ ਅੱਖਾਂ ਦਿੱਤੀਆਂ ਰੱਬ ਦੀ ਮਰਜ਼ੀ ਹੈ, ਪਰ ਝੂਠਾ ਬੰਦਾ ਅੱਖ ਵਿੱਚ ਅੱਖ ਕੋਈ ਪਾਉਂਦਾ ਨਹੀਂ। ਹੁਣ ਬਹੁਤਿਆਂ ਦਾ ਧਿਆਨ ਅੱਖਾਂ ਵੱਲ ਹੋ ਜਾਣਾ, ਮਾੜਾ ਬੰਦਾ ਪਤਾ ਹੀ ਲੱਗ ਹੀ ਜਾਂਦਾ। ਮੱਖਣ ਜੀ, ਮੱਖਣ ਜਿੰਨਾ ਮੁਲਾਇਮ ਹੁੰਦਾ ਉਨਾ ਅਸਰਦਾਰ ਵੀ ਹੁੰਦਾ, ਤਾਂ ਬੇਫਿਕਰ ਹੋ, ਮਾੜਾ ਬੰਦਾ ਨਹੀਂ ਲਾਈਫ 'ਚ ਐਂਟਰ ਕਰਨ ਦਿੱਤਾ। ਅੱਗੇ ਹੈਲੋ ਭਾਜੀ, ਮਨਜੀਤ ਸਿੰਘ ਕਹਿ ਰਹੇ ਆ, ਭਾਜੀ ਜੇਕਰ ਅੱਜ ਮੀਂਹ ਪੈ ਗਿਆ ਫਿਰ ਕੋਠੀ ਰੋਡ ਦੀ ਖਬਰ ਜ਼ਰੂਰ ਕਵਰ ਕਰਨਾ, ਸੁਖਜਿੰਦਰ ਬੱਸਨ ਜੀ ਕਹਿੰਦੇ ਆ। ਮੈਂ ਤਾਂ ਜੀ ਅੱਜ ਵਿਜੇ ਨੂੰ ਕਹਿ ਰਿਹਾ ਸੀ ਕਿ ਮੈਂ ਕਿਹਾ ਆਪਾਂ ਜਾਣਾ ਪਾਣੀ ਵਾਲੇ ਪਾਰਕ 'ਚ ਕਿਤੇ ਨਹਾਉਣ ਨੂਣ, ਇਹ ਕਹਿੰਦਾ ਭਾਜੀ ਇੱਕ ਦਿਨ ਖੜ ਜਾਓ, ਮੀਂਹ ਪੈ ਗਿਆ ਤਾਂ ਕੋਠੀ ਰੋਡ ਤੇ ਹੀ ਵੜ ਜਾਣਾ।
ਤੇ ਤੁਹਾਨੂੰ ਪਤਾ ਹੀ ਆ ਕੀ ਹਾਲਾਤ ਹੁੰਦੇ ਆ। ਸਾਡਾ ਤਾਂ ਬਚਪਨ ਤੋਂ ਬੁਢਾਪਾ ਸ਼ੁਰੂ ਹੋ ਗਿਆ, ਇਹ ਹਾਲ ਨਹੀਂ ਸੁਧਰੇ। ਪਹਿਲਾਂ ਅਸੀਂ ਪਿੰਡ ਰਹਿੰਦੇ ਸੀਗੇ, ਉਦੋਂ ਵੀ ਜਦ ਸ਼ਹਿਰ ਆਉਣਾ ਤਾਂ ਇਹੀ ਹਾਲਾਤ ਦੇਖਣੇ, ਹੁਣ ਸ਼ਹਿਰ ਰਹਿੰਦੇ ਆ ਤਾਂ ਹੁਣ ਤਾਂ ਦੇਖ ਹੀ ਲਈਦੇ ਆ। ਔਰ ਕਿਹਦੀ ਕਿਹਦੀ ਗੱਲ ਕਰੀਏ, ਲੋਕ ਕਿੰਨੇ ਕਿੰਨੇ ਦੁਖੀ ਆ। ਮੈਂ ਤਾਂ ਅੱਜ ਵੀ ਇੱਕ ਵੀਡੀਓ ਹੁਣ ਥੋੜੀ ਦੇਰ ਤੇ ਚੱਲ ਪੈਣੀ ਹੈ, ਕਿਸੇ ਦੀ ਘਰ ਵਾਲੀ ਭੱਜ ਗਈ, ਉਹਨੂੰ 3 ਦਿਨ ਮਨਾ ਕਰੀ ਗਏ, ਭਰਾ ਨਾ ਆ ਨਾ ਆ, ਆਪਣੀ ਦਫਾ ਆਪਣੀ ਪੱਟੀ ਦੀ, ਹਟਦਾ ਹੀ ਨਹੀਂ। ਜੇ ਮੈਂ ਤੁਹਾਨੂੰ ਦਿਖਾਵਾਂ ਤਾਂ 100 ਪਤਾ ਨਹੀਂ ਕਿੰਨੇ ਮੈਸੇਜ ਮੈਨੂੰ ਕਰਤੇ। ਤਾਂ ਏਦਾਂ ਹੀ ਰਾਤ ਨੂੰ 2-2, ਜੇ ਮੇਰਾ ਫੋਨ ਏਅਰਪਲੇਨ ਤੇ ਨਾ ਲਾਵਾਂ ਤਾਂ 3-3 ਵਜੇ ਤੱਕ ਵੀ ਲੋਕ ਕੈਜੂਅਲੀ ਕਾਲ ਕਰਦੇ ਰਹਿੰਦੇ ਆ। ਪਰ ਉਹ ਤਕਲੀਫ 'ਚ ਨੇ, ਜਿਹੜਾ ਮੁਸੀਬਤ 'ਚ ਆ ਕਾਲ ਤਾਂ ਹੀ ਕਰਦਾ, ਹੋਰ ਕਿਹਦਾ ਜੀ ਕਰਦਾ ਗੱਲ ਕਰਨ ਨੂੰ, ਕਿਸੇ ਨੂੰ ਕਾਲ ਕਰਨ ਨੂੰ, ਆਪਣਾ ਦੁੱਖ ਦੱਸਣ ਨੂੰ। ਜਿਹੜਾ ਤਕਲੀਫ 'ਚ ਆ, ਮੈਂ ਤਾਂ ਫਿਰ ਵੀ ਇਹ ਸੋਚਦਾ ਹੁੰਦਾ ਕਿ ਚੱਲ ਜੇ ਕੋਈ ਤਕਲੀਫ 'ਚ ਫੋਨ ਕਰਦਾ, ਐਟਲੀਸਟ ਉਹਨੂੰ ਥੋੜੀ ਜਿਹੀ ਮੱਲਮ ਤਾਂ ਲੱਗ ਜਾਂਦੀ, ਬੰਦਾ ਜਦੋਂ ਉਹਦੀ ਗੱਲ ਸੁਣ ਕੇ ਹਾਮੀ ਭਰਦਾ, ਹੰਗਾਰਾ ਭਰਦਾ। ਕਾਲ ਉਹੀ ਕਰਦਾ ਜਿਹਦਾ ਕੋਈ ਦੁੱਖ ਕੋਈ ਸੁਣਨ ਵਾਲਾ ਹੈ ਨਹੀਂ। ਆਪਾਂ ITI ਲੰਘੇ ਆਏ ਨਾ, ਦੇਖੋ ITI ਦਾ ਮੈਂ ਤਾਂ ਇਹ ਬੇਨਤੀ ਕਰਨੀ ਚਾਹਾਂਗਾ ਜਿਹੜੇ ਮੇਰੇ ਵੀਰ ਭੈਣ ਭਰਾ ਦੇਖ ਰਹੇ ਆ, ਜਦ ਲੀਡਰ ਤੁਹਾਡੇ ਕੋਲ ਪਿੰਡਾਂ 'ਚ ਆਉਂਦੇ ਆ ਨਾ, ਇੱਕ ਤਾਂ ਇਹਨਾਂ ਨੂੰ ਕਹੋ ਕਿ ਸ਼੍ਰੀ ਅਨੰਦਪੁਰ ਸਾਹਿਬ ਵੱਲ ਨੂੰ ਜਾਂਦੀ ਜਿਹੜੀ ਸੜਕ ਹੈ ਉਹ ਪ੍ਰੋਪਰ ਬਣਨੀ ਚਾਹੀਦੀ ਹੈ, ਘੱਟੋ ਘੱਟ 4 ਲੇਨ ਹੋਵੇ, ਮਤਲਬ ਦੋ ਇੱਕ ਪਾਸੇ ਤੋਂ ਦੂਜੇ ਪਾਸੇ, ਜਿੱਦਾਂ ਆਪਣੇ ਆ ਹੈਗੀ ਆ, ਘੱਟੋ ਘੱਟ ਇੰਨੀ ਚੌੜੀ ਸੜਕ ਤਾਂ ਜ਼ਰੂਰ ਹੋਵੇ। ਔਰ ਦੂਜੀ ਗੱਲ, ਨਵੇਂ ਸ਼ਹਿਰ ਦੇ ਵਿੱਚ ਸਿੰਥੈਟਿਕ ਟਰੈਕ ਕੋਈ ਨਹੀਂ ਹੈਗਾ। ਸਾਡੇ ਸ਼ਹਿਰ 'ਚੋਂ ਐਥਲੀਟ ਪੈਦਾ ਕਿੱਥੇ ਹੋਊਗਾ ਜਦ ਕੋਈ ਸਿੰਥੈਟਿਕ ਟਰੈਕ ਨਹੀਂ ਹੈਗਾ। ਬੈਡਮਿੰਟਨ ਦੀ ਇੱਕ ਕੋਰਟ ਆ, ਉੱਥੇ ਵੀ ਬੈਡਮਿੰਟਨ ਦੀ ਜਿਹੜੀ ਕੋਰਟ ਆ 3 ਕਈ ਮਤਲਬ ਟੀਮਾਂ ਇੱਕ ਟਾਈਮ ਤੇ ਖੇਲ ਸਕਦੀਆਂ, ਤੇ ਜ਼ਿਆਦਾ ਹੈ ਹੀ ਨਹੀਂ ਫੈਸਿਲਿਟੀਜ਼। ਔਰ ਨਾ ਫੁੱਟਬਾਲ ਗਰਾਊਂਡ ਆ, ਨਾ ਕੋਈ ਬੱਚਿਆਂ ਲਈ ਕ੍ਰਿਕਟ। ਇੱਕ ਐਸੋਸੀਏਸ਼ਨ ਜਿਹੜੀ RK ਵਾਲੇ ਆ, ਉਹ ਬਹੁਤ ਅੱਛਾ ਕਰ ਰਹੇ ਆ ਕੰਮ, ਲੇਕਿਨ ਜਿੰਨੀਆਂ ਜ਼ਿਆਦਾ ਐਸੋਸੀਏਸ਼ਨ ਹੋ ਗਈਆਂ, ਜਿੰਨੇ ਜ਼ਿਆਦਾ ਬੱਚਿਆਂ ਲਈ ਗਰਾਊਂਡਸ ਹੋਣਗੀਆਂ, ਉਨੇ ਹੀ ਬੱਚੇ ਆਪਣਾ ਕੈਲੀਬਰ ਅੱਗੇ ਲੈ ਕੇ ਆ ਸਕਦੇ ਆ। ਤੇ ਬੱਚੇ ਸਪੋਰਟਸ ਜਾਣ, ਉਹਦੇ ਲਈ ਜਿਹੜੇ ਨਵੇਂ ਲੀਡਰ ਹੁਣ ਤੁਹਾਡੇ ਘਰਾਂ ਚ ਆਊਗੇ ਵੋਟਾਂ ਮੰਗਣ, ਉਹਨਾਂ ਨੂੰ ਪੁੱਛਿਓ। ਔਰ ਦੂਜੀ ਗੱਲ, ਹੌਸਪੀਟਲਸ ਲਈ ਤੁਸੀਂ ਕੀ ਕਰ ਰਹੇ ਆ, ਅੱਜ ਮੈਂ ਹੁਣ ਸਕੂਲਾਂ ਦੀ ਪੜ੍ਹਾਈ ਕਿੰਨੀ ਮਹਿੰਗੀ ਹੋ ਗਈ ਹੈ, ਇਹ ਸਾਰੀਆਂ ਗੱਲਾਂ ਜ਼ਰੂਰ ਪੁੱਛਣ ਵਾਲੀਆਂ ਆ। ਤਾਂ ਡੈਫੀਨੇਟਲੀ ਜਦੋਂ ਤੁਹਾਡੇ ਕੋਲ ਕੋਈ ਆਉਂਦਾ ਤੁਸੀਂ ਪੁੱਛਿਓ, ਸਾਡੇ ਕੋਲ ਕੋਈ ਅਸੀਂ ਜ਼ਰੂਰ ਪੁੱਛਾਂਗੇ। ਲੈ ਸਾਡੇ ਪਿੰਡ ਵਾਲਾ ਵੀ ਆ ਗਿਆ, ਕਾਲਾ ਕੈਂਥ। ਕਾਲਾ ਕੈਂਥ ਕੀ ਹਾਲ ਹੈ? ਦਿਲ ਗੋਰਾ ਹੋਣਾ ਚਾਹੀਦਾ, ਮਤਲਬ ਸਾਫ਼, ਉੱਦਾਂ ਤਾਂ ਦਿਲ ਲਾਲ ਰਵੇ ਭਰਾਵਾ ਠੀਕ ਆ, ਗੋਰਾ ਹੋ ਗਿਆ ਤਾਂ ਕੰਮ ਖਰਾਬ ਹੋ ਜਾਣਾ। ਸੁਭਾਅ ਵਧੀਆ ਹੋਣਾ ਚਾਹੀਦਾ, ਕਾਲਾ ਕੈਂਥ। ਚਲੀਏ ਵੀ ਆਪਾਂ ਘਰ ਨੂੰ। ਮੈਂ ਖਿਆਲ ਮੈਨੂੰ ਬਿਲਕੁਲ ਕਮੈਂਟ ਮਸੀਂ ਕੋਈ ਆਉਂਦਾ ਤਾਂ ਪਤਾ ਲੱਗਦਾ, ਮਸੀਂ ਆਉਂਦਾ ਕੋਈ ਬੜੀ ਦੇਰ ਬਾਅਦ, ਨਹੀਂ ਤਾਂ ਆਪਣੇ ਨਾਲ ਕਦੀ ਏਦਾਂ ਹੁੰਦੀ ਨਹੀਂ ਆ। ਰਾਹੁਲ ਚੋਪੜਾ ਜੀ ਹੈਲੋ ਕਹਿ ਰਹੇ ਨੇ, ਹੈਲੋ, ਕਿਉਂਕਿ ਉੱਤੇ ਕਨੈਕਸ਼ਨ ਸਲੋ ਕਨੈਕਸ਼ਨ ਆ ਰਿਹਾ, ਮੈਨੂੰ ਲੱਗਦਾ ਇਹਦਾ ਵੀ ਟ੍ਰੀਟਮੈਂਟ ਦੀ ਰਿਕੁਆਇਰਮੈਂਟ ਹੋ ਗਈ ਹੈ ਨਾ।
ਚਲੋ ਜੀ, ਬਣੇ ਰਹਿਣਾ pb32 Nawanshahr ਨਾਲ। ਆਪਣੇ ਛੋਟੇ ਵੀਰ ਨੂੰ ਦਿਓ ਇਜਾਜ਼ਤ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ ਜਸਪ੍ਰੀਤ ਸਿੰਘ ਜੀ, ਹੈਲੋ। ਤੇ ਹੁਣ ਆਪਾਂ ਜਾ ਰਹੇ ਹਾਂ ਜੀ, ਜਾਣ ਦਾ ਆ ਗਿਆ ਟਾਈਮ, ਪਰ ਬਹੁਤ ਜਲਦੀ ਅੱਧੇ ਘੰਟੇ ਤੇ ਜਾਂ ਘੰਟੇ ਤੱਕ ਦੋ ਕੁ ਵੀਡੀਓ ਹੋਰ ਆ ਰਹੀਆਂ ਜਿਹੜੀਆਂ ਸ਼ਹਿਰ ਦੀਆਂ ਮੁਸੀਬਤਾਂ ਨੇ, ਤਾਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਦਾਂਗੇ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।